ਕਰਕੇ ਇੱਕ ਅਨੋਖੀ ਮਹਾਂਪੰਚਾਇਤ 25 ਜਨਵਰੀ ਨੂੰ ਹੋ ਰਹੀ ਆ।
ਹਵਾਰੇ ਨੇ ਜਿਸ ਦੀਵੇ ਵਿੱਚ ਬੱਤੀ ਪਾਈ, ਤੇਲ ਆਪਾਂ ਮੁੱਕਣ ਨਹੀਂ ਦੇਣਾ। ਸੋਚ ਤੇ ਪਹਿਰਾ ਦੇਣ ਵਾਲਿਓ, ਇਹ ਖੇਤ ਆਪਾਂ ਸੁੱਕਣ ਨਹੀਂ ਦੇਣਾ। ਗੱਲਾਂ ਨਾਲ ਕੜਾਹ ਨਹੀਂ ਬਣਦਾ, ਪਰ ਕੰਮ ਆਪਾਂ ਰੁਕਣ ਨਹੀਂ ਦੇਣਾ। ਸੋਚੋ ਜਰਾ ਹਵਾਰੇ ਵੱਲ, ਬੀਜ ਮਾੜਾ ਆਪਾਂ ਜੰਮਣ ਨਹੀਂ ਦੇਣਾ।
ਸੰਵਿਧਾਨ ਦੇ ਮੁਤਾਬਕ ਬੰਦੀ ਸਿੰਘਾਂ ਦੀ ਰਿਹਾਈ ਅੱਜ ਤੋਂ 15 ਸਾਲ ਪਹਿਲਾਂ ਹੋਣੀ ਚਾਹੀਦੀ ਸੀ।
ਜਿਹਨੂੰ ਹਲੇ ਵੀ ਇਹ ਲੱਗਦਾ ਕੋਈ ਭਰਮ ਭੁਲੇਖਾ, ਕੋਈ ਸ਼ੱਕ ਹੈ ਕਿ ਸਾਨੂੰ ਕੁਝ ਨਹੀਂ ਹੋਣਾ, ਇਹ ਤਾਂ ਉਹੀ ਲੋਕ ਸੀ ਜਿਹੜੇ ਕਿਸੇ ਕਾਰਨਾਂ ਕਰਕੇ ਪਿਛਲੇ 30 30 40 40 ਸਾਲ ਤੋਂ ਬੰਦ ਨੇ, ਕਿਸੇ ਕਾਰਨਾਂ ਕਰਕੇ ਨਹੀਂ, ਉਹ ਸਾਡੇ ਕਰਕੇ, ਸਾਡੀਆਂ ਨਸਲਾਂ ਖਾਤਰ, ਸਾਡੇ ਪੰਜਾਬ ਖਾਤਰ, ਸਾਡੀ ਕੌਮ ਖਾਤਰ ਜਿਨ੍ਹਾਂ ਦੇ ਅੰਦਰ ਦਰਦ ਸੀ, ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਦੁੱਗਣੀ ਸਜ਼ਾ ਕੱਟ ਕੇ ਵੀ ਹਲੇ ਅੰਦਰ ਹੈ। ਤਾਂ ਕਾਨੂੰਨ ਵੀ ਹੋਰ ਖਤਰਨਾਕ ਬਣਾਤੇ। ਇੱਕ ਵੀ ਬੰਦਾ ਕੋਈ ਸਰਕਾਰ ਦੀ ਆਲੋਚਨਾ ਕਰਦਾ ਹੈ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਬੋਲਦਾ, ਉਹਨੂੰ ਜਦੋਂ ਮਰਜ਼ੀ ਚੱਕ ਕੇ ਅੱਤਵਾਦੀ ਐਲਾਨ ਦੇਣਗੇ। ਇੱਕ ਬੰਦੇ ਨੂੰ ਧਾਰਾ 113 ਲਾ ਕੇ ਚੱਕ ਕੇ ਅੰਦਰ ਸਿੱਟ ਦੇਣਗੇ, ਕੋਈ ਸੁਣਵਾਈ ਨਹੀਂ ਹੋਣੀ। ਪਹਿਲਾਂ NSA ਦੇ ਵੀ ਸਾਡੇ ਨੌਜਵਾਨ ਚੱਕ ਕੇ ਅੰਦਰ ਕੀਤੇ, ਹੁਣ ਅੰਦਰ ਬੈਠਿਆਂ ਦੇ UAPA ਲਾਤੀ। ਜਾਣੀ ਇੱਥੇ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਣਾ। ਜੇ ਸਾਨੂੰ ਲੱਗਦਾ ਵੀ ਇੱਥੇ ਲੜਨ ਵਾਲੀਆਂ ਧਿਰਾਂ, ਸੰਘਰਸ਼ ਕਰਨ ਵਾਲੀਆਂ ਧਿਰਾਂ ਨੂੰ ਇਹ ਟਾਰਗੇਟ ਕਰਨਗੇ, ਇੱਥੇ ਜਿਹੜਾ ਬੰਦਾ ਸਾਹ, ਤੁਹਾਡੇ ਸਾਹ ਲੈਣ ਤੇ ਵੀ ਟੈਕਸ ਲੱਗਣੇ ਆ। ਤੇ ਸਾਡੇ ਇਹ ਅੱਗ ਜਿਹੜੀ ਲਾਈ ਹੋਈ ਆ, ਜਿਸ ਤਰੀਕੇ ਨਾਲ ਸਾਨੂੰ ਉਹ ਮਾਰਨਾ, ਦੱਬਣਾ, ਕੁਚਲਣਾ ਚਾਹੁੰਦੇ ਆ, ਅੱਗ ਹਰ ਇੱਕ ਦੇ ਘਰੇ ਪਹੁੰਚਣੀ ਆ ਭਰਾਵੋ। ਸੋ ਦੁਬਾਰਾ ਆਪਾਂ ਨੂੰ ਰੂਹ ਫੂਕਣ ਦੀ ਲੋੜ ਹੈ ਮੋਰਚੇ ਦੇ ਵਿੱਚ, ਤੇ ਇਹ ਰੂਹ ਫੂਕੀ ਜਾਣਾ ਤੁਹਾਡੇ ਇਕੱਠ ਨਾਲ, ਤੁਹਾਡੇ ਏਕੇ ਨਾਲ, ਤੁਹਾਡੀ ਗਿਣਤੀ ਦੇ ਨਾਲ, ਕਿ ਜਿਹੜੇ ਸਾਡੀ ਖਾਤਰ ਆਪਣੀਆਂ ਭਰ ਜਵਾਨੀਆਂ ਜੇਲ੍ਹ 'ਚ ਗਏ ਸੀਗੇ ਤੇ ਅੱਜ ਬਜ਼ੁਰਗ ਹੋ ਚੁੱਕੇ ਆ, ਪਰ ਹੌਸਲਾ ਨਹੀਂ ਹਾਰਿਆ। ਕਈਆਂ ਦੇ ਪਰਿਵਾਰ ਮਗਰੋਂ ਖਤਮ ਹੋ ਗਏ, ਘਰ ਉੱਜੜ ਗਏ, ਘਰਾਂ ਦੇ ਵਿੱਚ ਚੁੱਲ੍ਹਾਂ 'ਚ ਘਾਹ ਉੱਗ ਆਏ, ਜਾਇਦਾਦਾਂ ਜ਼ਮੀਨਾਂ ਸਰਕਾਰਾਂ ਨੇ ਕੁਰਕ ਕਰਤੀਆਂ, ਉਹ ਸਾਡੀ ਖਾਤਰ ਬੈਠੇ ਨੇ ਬਈ।
ਹਾਲੀ ਵੀ ਲੱਗ ਰਿਹਾ ਕਿ ਅੱਗ ਤਾਂ ਜੰਗਲ 'ਚ ਲੱਗੀ ਆ, ਇਹ ਘਰ ਤਾਂ ਦੂਜੇ ਦਾ ਜਲ ਰਿਹਾ, ਮੇਰਾ ਕੀ ਜਾ ਰਿਹਾ। ਬਟ ਜੇ ਅੱਗ ਜੰਗਲ 'ਚ ਲੱਗੀ ਆ ਨਾ, ਤੇ ਅੱਜ ਉਹਦੀ ਵਾਰੀ ਆ ਤੇ ਕੱਲ੍ਹ ਆਪਣੀ ਵਾਰੀ ਆ। ਬਿਲਕੁਲ ਸਰਕਾਰਾਂ ਬੇਸ਼ਰਮ ਹੋ ਗਈਆਂ ਨੇ। ਮੰਤਰੀ ਪੰਜਾਬ ਸਰਕਾਰ ਦੇ ਵੀ ਇੱਥੇ ਆ ਕੇ ਗਏ ਨੇ। ਪਿੱਛੇ ਵੀ ਇੱਕ ਮੋਰਚਾ ਜਦ ਬਾਹਰ ਗੋਲ ਚੱਕਰ ਤੇ ਲੱਗਿਆ ਸੀ, ਮੈਨੂੰ ਤਰੀਕ ਨਹੀਂ ਯਾਦ, ਉੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਆਇਆ ਸੀਗਾ। ਉਹ ਵੀ ਵਾਅਦੇ ਕਰਕੇ ਗਿਆ ਜੀ 10 ਦਿਨ ਦੋ, 15 ਦਿਨ ਦੋ, ਰਿਜ਼ਲਟ ਕੀ ਆ? ਜ਼ੀਰੋ। ਉਹ ਤੋਂ ਬਾਅਦ 2 ਸਾਲ ਤੋਂ ਬਾਅਦ ਇੰਨੀਆਂ ਮੀਟਿੰਗਾਂ ਹੋਈਆਂ, ਇੰਨੀਆਂ ਚੀਜ਼ਾਂ ਹੋਈਆਂ, ਰਿਜ਼ਲਟ ਕੀ? ਜ਼ੀਰੋ।
ਤੁਸੀਂ ਮੈਨੂੰ ਦੱਸੋ, ਕਿਆ ਅਸੀਂ ਅੱਜ ਹੱਲੀ ਬਰਬਾਦ ਹੋਣਾ ਬਚੇ ਹਾਂ? ਕਿਆ ਸਾਡੀ ਕੌਮਾਂ, ਕਿਆ ਅੱਗ ਨਹੀਂ ਲੱਗੀ ਹੱਲੀ ਸਾਡੇ ਵਿੱਚ? ਜਦ ਸਾਡੇ ਗੁਰੂ ਸਾਹਿਬ, ਜਦ ਸਾਡੇ ਸਿੰਘ, ਜਦ ਸਾਡੇ ਅਸੀਂ ਘੋੜਿਆਂ ਤੇ ਕਾਠੀਆਂ ਤੇ ਸੌਂਦੇ ਸੀਗੇ ਤੇ ਆਪਣਾ ਰਾਜ ਸੀਗਾ। ਕਹਿੰਦੇ ਬੁੱਕ ਬੁੱਕ ਛੋਲੇ ਖਾ ਕੇ ਸਾਡੇ ਸਿੰਘ ਜਿੰਦੇ ਸੀਗੇ, ਆਪਣਾ ਰਾਜ ਸੀਗਾ। ਅੱਜ ਅਸੀਂ ਗੱਡੀਆਂ 'ਚ ਮਹਿਲਾਂ 'ਚ ਘੁੰਮਣ ਵਾਲੇ ਹੋ ਗਏ, ਦੇਖੋ ਅਸੀਂ ਗੁਲਾਮ ਬਣ ਗਏ ਦੁਬਾਰਾ। ਜੇ ਤੁਸੀਂ ਪੰਜਾਬ ਬਚਾਉਣਾ, ਪੰਜਾਬੀਅਤ ਬਚਾਉਣੀ ਹੈ, ਸਿੱਖੀ ਬਚਾਉਣੀ ਹੈ, ਮਾਂ ਬੋਲੀ ਤੇ ਅਟੈਕ ਹੋ ਗਿਆ, ਬੱਚਿਆਂ ਤੇ ਅਟੈਕ ਹੋ ਰਹੇ, ਝੂਠੇ ਪਰਚੇ ਪਾਏ ਜਾ ਰਹੇ ਹੈ, ਪੰਜਾਬ ਨੂੰ ਪੂਰੇ ਤਰੀਕੇ ਨਾਲ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸਾਨ ਬਾਰਡਰ ਤੇ ਭੁੱਖੇ ਮਰ ਰਹੇ ਨੇ, ਜਿਹੜੇ ਸੰਵਿਧਾਨ ਦੇ ਧਾਰਾ ਮੰਨ ਕੇ ਜੇਲ੍ਹਾਂ ਕੱਟ ਲੀਆਂ, 14 ਸਾਲ ਦੀ ਉਮਰ ਕੈਦ ਹੁੰਦੀ, 25 ਸਾਲ, 35 ਸਾਲ, 36 ਸਾਲ ਹੋ ਗਏ ਜੇਲ੍ਹਾਂ 'ਚ ਬੈਠੇ। ਕਿਆ ਤੁਹਾਡੇ ਅੰਦਰ ਦਮ ਨਹੀਂ ਹੈਗਾ ਕਿ ਸੈਂਟਰ ਦੇ ਅੱਗੇ ਖੜੇ ਹੋ ਜਾਓ? ਸੰਵਿਧਾਨ ਕਹਿ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ ਔਰ ਸਾਨੂੰ ਕਹਿੰਦੇ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਤਾਂ ਚੁੱਪ ਕਰਕੇ ਆਰਾਮ ਨਾਲ ਇੱਥੇ ਬੈਠੇ ਹਾਂ। ਔਰ ਸਾਰੀਆਂ ਆਪਣੇ ਦਿਲ ਦੇ ਅੰਦਰ, ਇਹ ਮੇਰੇ ਦਿਲ ਦਾ ਦਰਦ ਹੈ ਜੋ ਮੈਂ ਕਹਿ ਰਹੀ ਹਾਂ, ਆਪਣੇ ਦਿਲੋਂ ਮੈਲ ਕੱਢ ਦੋ, ਆਪਣੇ ਦਿਲੋਂ ਜਾਤ ਦਾ ਹੰਕਾਰ ਕੱਢ ਦੋ।
ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੇ ਤੁਹਾਡਾ ਦਰਦ ਆ, ਬੰਦੀ ਸਿੰਘਾਂ ਨਾਲ ਤੁਹਾਡਾ ਦਰਦ ਆ, ਕੱਲਾ ਤੁਹਾਡੇ ਬਿਆਨ ਦਿੱਤਿਆਂ ਨਹੀਂ ਇਹ ਕੰਮ ਹੋਣ ਵਾਲੇ ਵੀ ਅਸੀਂ ਬੰਦੀ ਸਿੰਘਾਂ ਦੇ ਨਾਲ ਖੜੇ ਘਰਾਂ 'ਚ ਬੈਠੇ ਕਹਿ ਦਿੰਦੇ ਹੋ, ਸਟੇਜ ਤੇ ਜਾ ਕੇ ਬਿਆਨ ਦੇ ਦਿੰਦੇ ਹੋ।
ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ਼ ਮੋਰਚਾ ਚੰਡੀਗੜ੍ਹ, ਸਭ ਨੂੰ ਪਤਾ ਕਿ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਮੋਰਚੇ ਦੀ ਚੜ੍ਹਦੀ ਕਲਾ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ, ਤਾਲਮੇਲ ਕਮੇਟੀ ਮੋਰਚੇ ਦੀ ਵੱਲੋਂ ਇੱਕ ਮਹਾਂਪੰਚਾਇਤ 25 ਜਨਵਰੀ ਨੂੰ ਸੱਦੀ ਗਈ ਆ। ਅਸੀਂ ਸਾਰੀਆਂ ਹੀ ਘੱਟ ਗਿਣਤੀਆਂ ਜਿਹੜੀਆਂ ਭਾਰਤ ਦੇ ਵਿੱਚ ਵੱਸਦੀਆਂ ਨੇ, ਇੱਕ ਮਹਾਂਪੰਚਾਇਤ, ਕਈ ਵਾਰੀ ਭੁਲੇਖਾ ਹੁੰਦਾ ਵੀ ਕਿਸਾਨਾਂ ਦੀ ਮਹਾਂਪੰਚਾਇਤ, ਇਹਦੇ ਵਿੱਚ ਅਸੀਂ ਸਾਰਿਆਂ ਨੂੰ ਬੁਲਾਇਆ ਗਿਆ, ਇਨਵਾਈਟ ਕੀਤਾ, ਜਿਹੜੀਆਂ ਘੱਟ ਗਿਣਤੀਆਂ ਨੇ, ਸਿੱਖ, ਮੁਸਲਮ, ਈਸਾਈ, SC, OBC, ਜੈਨੀ, ਬੋਧੀ, ਜਿੰਨੀਆਂ ਵੀ ਘੱਟ ਗਿਣਤੀਆਂ ਨੇ ਜਿਹਨੂੰ ਸਰਕਾਰ ਮਾਰ ਰਹੀ ਆ, ਅਸੀਂ ਉਹ ਸਾਰੇ ਨੁਮਾਇੰਦਿਆਂ ਨੂੰ ਬੁਲਾਇਆ ਇੱਥੇ, ਤੇ ਤਾਂ ਕਿ ਜਿਹੜਾ ਕਾਨੂੰਨ ਆ ਸੰਵਿਧਾਨ ਦੇ ਮੁਤਾਬਕ ਬੰਦੀ ਸਿੰਘਾਂ ਦੀ ਰਿਹਾਈ ਅੱਜ ਤੋਂ 15 ਸਾਲ ਪਹਿਲਾਂ ਹੋਣੀ ਚਾਹੀਦੀ ਸੀ। ਕਾਨੂੰਨ ਨੂੰ ਕਿਹਨੇ ਤੋੜਿਆ? ਸਰਕਾਰਾਂ ਨੇ ਤੋੜਿਆ, ਸਰਕਾਰਾਂ ਹੀ ਹੁਣ ਤੋੜ ਰਹੀਆਂ ਨੇ। ਅਸੀਂ ਕਾਨੂੰਨ ਦੇ ਜ਼ਾਬਤੇ ਦੇ ਵਿੱਚ ਆ। ਇਸ ਕਰਕੇ ਇੱਕ ਅਨੋਖੀ ਮਹਾਂਪੰਚਾਇਤ 25 ਜਨਵਰੀ ਨੂੰ ਹੋ ਰਹੀ ਆ। ਉਹਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਭਾਰਤ ਦੇ ਲੀਡਰ ਨੇ, ਜੇ ਬਾਮਸੇਫ ਵੱਲੋਂ ਬਾਮਨ ਮੇਸਰਾਮ ਜੀ ਉਹ ਵੀ ਪਹੁੰਚ ਰਹੇ ਨੇ, ਤੇ ਜਿਹੜੇ ਕਿਸਾਨੀ ਮੋਰਚੇ ਦੇ ਵਿੱਚ ਬਹੁਤ ਵੱਡੀ ਸੇਵਾ ਦੀ ਭੂਮਿਕਾ ਨਿਭਾਈ ਜਿਨ੍ਹਾਂ ਨੇ, ਰਾਮ ਸਿੰਘ ਰਾਣਾ ਗੋਲਡਨ ਹੱਟ ਵਾਲੇ, ਉਹਨਾਂ ਨੇ ਵੀ ਪਹੁੰਚਣਾ ਹੈ, ਤੇ ਹੋਰ ਵੀ ਜਿਹੜੇ ਇੱਕ ਤਾਮਿਲਨਾਡੂ ਦੇ ਵਿੱਚੋਂ ਜਗਜੀਵਨ ਸਿੰਘ ਜੀ ਮਾਹਲਾ, ਜਗਜੀਵਨ ਮਾਹਲਾ, ਉਹ ਵੀ ਇਸ ਜਿਹੜੀ ਮਹਾਂਪੰਚਾਇਤ ਦੇ ਵਿੱਚ ਪਹੁੰਚਣਗੇ। ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਸੰਤ ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ, ਸੰਤ ਬਾਬਾ ਕਸ਼ਮੀਰਾ ਸਿੰਘ ਜੀ ਅਲੌਰਾਂ ਵਾਲੇ ਅਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਮਹਿਮੂਦ ਪਰਾਚਾ ਜੀ, ਉਹ ਵੀ ਇਸ ਜਿਹੜੀ ਪੰਚਾਇਤ ਦੇ ਵਿੱਚ ਪਹੁੰਚਣਗੇ। ਡਾਕਟਰ ਰੀਤੂ ਸਾਡੇ ਨਾਲ ਬੈਠੇ ਨੇ, ਬਾਈ ਲੱਖਾ ਸਿਧਾਣਾ ਜੀ ਹੋਣੀ ਸਾਡੇ ਨਾਲ ਬੈਠੇ ਨੇ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ, ਬਲਜੀਤ ਸਿੰਘ ਜੀ ਭਾਊ, ਬੈਰੋਂਪੁਰ ਸਾਹਿਬ, ਕਾਲਾ ਸਿੰਘ ਜੀ, ਹੋਰ ਜਥੇਦਾਰ ਪ੍ਰਗਟ ਸਿੰਘ ਜੀ, ਬਹੁਤ ਸਾਰੀਆਂ ਸ਼ਖਸੀਅਤ ਸਾਡੇ ਨਾਲ ਸ਼ਾਮਲ ਨੇ। ਬਾਬਾ ਧੀਰਾ ਸਿੰਘ ਜੀ ਜਥੇਦਾਰ ਤਰਨਾ ਦਲ ਕਪੂਰਥਲਾ ਵਾਲੇ ਅਤੇ ਬਾਈ ਜਗਦੀਪ ਰੰਧਾਵਾ ਸਾਹਿਬ, ਉਹ ਵੀ ਆਏ ਹੋਏ ਨੇ। ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਸ਼ਾਮਲ ਨੇ ਅਤੇ ਆਪ ਸਾਰੇ ਵਿਚਾਰ ਕਰਨੇ ਨੇ, ਸਾਰੇ ਦੱਸਣਗੇ ਆਪ ਜੀ ਨੂੰ। ਮੈਂ ਸਾਰੀਆਂ ਸੰਗਤਾਂ ਨੂੰ, ਪੰਜਾਬ ਦੀਆਂ ਨੂੰ, ਹਰਿਆਣੇ ਦੀਆਂ ਨੂੰ ਅਤੇ ਹਰਿਆਣੇ ਦੀ ਜਿਹੜੀ ਖਾਪ ਪੰਚਾਇਤ ਆ, ਖਾਪਾਂ ਦੇ ਜਿਹੜੇ ਮੁਖੀ ਨੇ, ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਇੱਥੇ ਪਹੁੰਚਣਗੇ। ਉਹਨਾਂ ਵਿੱਚ ਮਨੋਜ ਸਿੰਘ ਦੂਹਨ, ਦੀਪਕ ਫੌਜੀ ਜੀ ਹੋਣੀ, ਹੋਰ ਬਹੁਤ ਸਾਰੇ ਜਿਹੜੇ ਨੁਮਾਇੰਦੇ ਨੇ ਹਰਿਆਣੇ ਦੇ, ਉਹ ਵੀ ਪਹੁੰਚ ਰਹੇ ਨੇ। ਅਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਆਓ ਇਸ ਮਹਾਂਪੰਚਾਇਤ ਦਾ ਆਪਾਂ ਹਿੱਸਾ ਬਣੀਏ ਉਹਨਾਂ ਬੰਦੀ ਸਿੰਘਾਂ ਦੇ ਲਈ ਜਿਹੜੇ ਸਰਕਾਰ ਨੇ ਜ਼ਬਰਦਸਤੀ ਧੱਕੇ ਨਾਲ ਅੰਦਰ ਬੰਦ ਕੀਤੇ ਹੋਏ ਨੇ, ਕਿਉਂਕਿ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, 30 ਸਾਲ ਹੋ ਗਏ, 35 ਸਾਲ ਹੋ ਗਏ। ਇਸ ਲਈ ਉਹਨਾਂ ਦੀ ਰਿਹਾਈ ਕਰਾਉਣ ਵਾਸਤੇ ਇੱਕ ਵੱਡਾ ਹੰਭਲਾ ਮਾਰੀਏ। ਆਪਾਂ ਬਹੁਤ ਸਾਰੇ ਮੋਰਚੇ ਚੱਲ ਰਹੇ ਨੇ, ਕਿਸਾਨੀ ਮੋਰਚਾ ਚੱਲਦਾ, ਹੋਰ ਵੀ ਬਹੁਤ ਸਾਰੇ ਚੱਲ ਰਹੇ ਨੇ, ਪਰ ਇਹ ਮੋਰਚਾ 2 ਸਾਲ ਤੋਂ ਲਗਾਤਾਰ ਚੱਲ ਰਿਹਾ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਸੈਂਟਰ ਸਰਕਾਰ ਤੱਕ, ਤਾਂ ਕਿ ਉਹਨਾਂ ਦੇ ਬੋਲੇ ਕੰਨਾਂ ਤੱਕ ਇਹ ਮੋਰਚੇ ਦੀ ਆਵਾਜ਼ ਪਹੁੰਚੇ, ਬੰਦੀ ਸਿੰਘਾਂ ਦੀ ਰਿਹਾਈ ਹੋਵੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਆਓ 25 ਤਰੀਕ ਨੂੰ ਵਹੀਰਾਂ ਘੱਤ ਕੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਚੰਡੀਗੜ੍ਹ ਪਹੁੰਚ ਕੇ ਹਾਜ਼ਰੀਆਂ ਲਗਵਾਓ, ਇਸ ਮੁਹਿੰਮ ਦਾ ਹਿੱਸਾ ਬਣੋ। ਸਾਡੇ ਕਰਕੇ ਨਹੀਂ ਤੁਸੀਂ ਆਉਣਾ, ਤੁਸੀਂ ਆਉਣਾ ਬੰਦੀ ਸਿੰਘਾਂ ਦੇ ਪਿਆਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਦਰਦ ਲੈ ਕੇ ਆਉਣਾ। ਜਿਹਦੇ ਮਨਾਂ ਦੇ ਵਿੱਚ ਦਰਦ ਹੈ, ਬੰਦੀ ਸਿੰਘਾਂ ਪ੍ਰਤੀ ਪਿਆਰ ਆ, ਉਹ ਪਿੱਛੇ ਨਹੀਂ ਹਟੂਗਾ, ਉਹ ਜ਼ਰੂਰ ਵਹੀਰਾਂ ਘੱਤ ਕੇ 25 ਜਨਵਰੀ ਨੂੰ ਇੱਥੇ ਪਹੁੰਚਣਗੇ। ਤੇ ਹੁਣ ਬਾਈ ਲੱਖਾ ਜੀ ਆਪ ਜੀ ਨਾਲ ਵਿਚਾਰ ਕਰਨਗੇ, ਫਿਰ ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਡਾਕਟਰ ਰੀਤੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਮੁੱਚੇ ਦਲ ਪੰਥ ਵੱਲੋਂ, ਕੌਮੀ ਇਨਸਾਫ ਮੋਰਚਾ ਟੀਮ ਵੱਲੋਂ 25 ਜਨਵਰੀ ਨੂੰ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ, ਜਿਸ ਮੋਰਚੇ ਨੂੰ ਅੱਜ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, 2 ਸਾਲ ਤੋਂ ਵੀ 10-12 ਦਿਨ ਲੰਘ ਗਏ ਆ। ਲਗਾਤਾਰ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਹੋਈਆਂ ਬੇਅਦਬੀਆਂ ਨੂੰ ਲੈ ਕੇ ਜਾਂ ਹੋਰ ਮਸਲਿਆਂ ਨੂੰ ਲੈ ਕੇ ਲਗਾਤਾਰ ਇਹ ਮੋਰਚਾ ਸਰਗਰਮ ਆ।
ਇਸ ਤਰ੍ਹਾਂ ਬਾਬਾ ਰਾਜਾ ਜੀ ਨੇ ਦੱਸਿਆ ਕਿ ਵੱਖ-ਵੱਖ ਦਲ ਪੰਥ, ਘੱਟ ਗਿਣਤੀਆਂ, ਜਿਨ੍ਹਾਂ ਤੇ ਵੀ ਇਸ ਵੇਲੇ ਜ਼ੁਲਮ ਹੋ ਰਿਹਾ, ਉਹ ਸਾਰੇ ਇੱਥੇ ਪਹੁੰਚ ਰਹੇ ਆ। ਅਸੀਂ ਸਮੁੱਚੀ ਸਿੱਖ ਸੰਗਤ ਨੂੰ, ਘੱਟ ਗਿਣਤੀਆਂ ਨੂੰ ਜਾਂ ਜਿਹੜੇ ਵੀ ਪੀੜਤ ਨੇ, ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ 25 ਤਰੀਕ ਨੂੰ ਇੱਕ ਮਹਾਪੰਚਾਇਤ, ਵੱਡਾ ਇਕੱਠ ਇਸ ਕੌਮੀ ਇਨਸਾਫ਼ ਮੋਰਚੇ 'ਚ ਕੀਤਾ ਜਾ ਰਿਹਾ। ਹੁੰਮ ਹਮਾ ਕੇ ਪਹੁੰਚੋ। ਪਹੁੰਚਣ ਦੀ ਕਿਉਂ ਲੋੜ ਹੈ? ਜਿਹਨੂੰ ਹਲੇ ਵੀ ਇਹ ਲੱਗਦਾ ਕੋਈ ਭਰਮ ਭੁਲੇਖਾ, ਕੋਈ ਸ਼ੱਕ ਹੈ ਕਿ ਸਾਨੂੰ ਕੁਝ ਨਹੀਂ ਹੋਣਾ, ਇਹ ਤਾਂ ਉਹੀ ਲੋਕ ਸੀ ਜਿਹੜੇ ਕਿਸੇ ਕਾਰਨਾਂ ਕਰਕੇ ਪਿਛਲੇ 30 30 40 40 ਸਾਲ ਤੋਂ ਬੰਦ ਨੇ, ਕਿਸੇ ਕਾਰਨਾਂ ਕਰਕੇ ਨਹੀਂ, ਉਹ ਸਾਡੇ ਕਰਕੇ, ਸਾਡੀਆਂ ਨਸਲਾਂ ਖਾਤਰ, ਸਾਡੇ ਪੰਜਾਬ ਖਾਤਰ, ਸਾਡੀ ਕੌਮ ਖਾਤਰ ਜਿਨ੍ਹਾਂ ਦੇ ਅੰਦਰ ਦਰਦ ਸੀ, ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਦੁੱਗਣੀ ਸਜ਼ਾ ਕੱਟ ਕੇ ਵੀ ਹਲੇ ਅੰਦਰ ਹੈ। ਤੇ ਅਗਲੀ ਜਿਹੜੀ ਗੱਲ ਸਾਡੇ ਧਿਆਨ ਕਰਨ ਵਾਲੀ ਹੈ ਕਿ ਹੁਣ ਤਾਂ ਕਾਨੂੰਨ ਵੀ ਹੋਰ ਖਤਰਨਾਕ ਬਣਾਤੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਬੰਦਾ, ਜਿਹੜਾ ਵੀ ਕੋਈ ਇੱਕ ਵੀ ਇਨਸਾਨ, ਇਹ ਨਹੀਂ ਵੀ ਕੋਈ ਸੰਗਠਨ, ਕੋਈ ਜਥੇਬੰਦੀ ਕੋਈ ਕਿਸੇ ਮੋਰਚੇ ਨੂੰ ਲਾਊਗੀ ਜਾਂ ਕੋਈ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰੂ ਤਾਂ ਹੀ ਕੋਈ ਕਾਰਵਾਈ ਕਰਨਗੇ। ਹੁਣ ਇਹਨਾਂ ਨੇ ਧਾਰਾ 113 ਜਿਹੜੀ ਰੱਖੀ ਹੈ, ਇੱਕ ਵੀ ਬੰਦਾ ਕੋਈ ਸਰਕਾਰ ਦੀ ਆਲੋਚਨਾ ਕਰਦਾ ਹੈ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਬੋਲਦਾ, ਉਹਨੂੰ ਜਦੋਂ ਮਰਜ਼ੀ ਚੱਕ ਕੇ ਅੱਤਵਾਦੀ ਐਲਾਨ ਦੇਣਗੇ। ਇੱਕ ਬੰਦੇ ਨੂੰ ਧਾਰਾ 113 ਲਾ ਕੇ ਚੱਕ ਕੇ ਅੰਦਰ ਸੁੱਟ ਦੇਣਗੇ, ਕੋਈ ਸੁਣਵਾਈ ਨਹੀਂ ਹੋਣੀ। ਆਪਾਂ ਦੇਖ ਹੀ ਰਹੇ ਹਾਂ, ਪਹਿਲਾਂ NSA ਦੇ ਵੀ ਸਾਡੇ ਨੌਜਵਾਨ ਚੱਕ ਕੇ ਅੰਦਰ ਕੀਤੇ, ਹੁਣ ਅੰਦਰ ਬੈਠਿਆਂ ਦੇ UAPA ਲਾਤੀ। ਤੁਸੀਂ ਹੋਰ ਦੇਖੋ, ਮੋਦੀ ਜਦੋਂ ਫਿਰੋਜ਼ਪੁਰ ਆਇਆ, ਕਿਸਾਨਾਂ ਨੇ ਉਹਦਾ ਵਿਰੋਧ ਕੀਤਾ, ਮੋਦੀ ਆਪਦੇ ਕਾਰਨਾਂ ਕਰਕੇ ਵਾਪਸ ਚਲਿਆ ਗਿਆ, ਇਹ ਸਾਰਿਆਂ ਨੂੰ ਪਤਾ। ਪਰ ਉਹਨਾਂ ਉਸ ਸਮੇਂ ਦੇ ਕੁਲਗੜ੍ਹੀ ਥਾਣੇ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਕਿਸਾਨਾਂ ਦੇ ਉੱਤੇ, ਤੇ ਉਹ ਮੁਕੱਦਮੇ ਦੇ ਵਿੱਚ ਮਾਮੂਲੀ ਜਿਹੀਆਂ ਧਾਰਾਂ ਲੱਗੀਆਂ ਸੀਗੀਆਂ। ਹੁਣ ਉਹ ਮੁਕੱਦਮੇ ਦੇ ਵਿੱਚ ਸੈਂਟਰ ਦਾ ਹੱਥ ਠੋਕਾ ਬਣ ਕੇ ਭਗਵੰਤ ਮਾਨ ਨੇ ਵੀ 307 ਜਿਹੜੀ ਹੁਣ ਧਾਰਾ ਬਦਲ ਗਈ ਆ, ਇਰਾਦਾ ਕਤਲ ਦੀ ਧਾਰਾ, ਇਰਾਦਾ ਕਤਲ ਦੀ ਧਾਰਾ ਉਹਦੇ ਵਿੱਚ ਜੋੜ ਦਿੱਤੀ ਗਈ ਆ ਤੇ ਵਾਰੰਟ ਜਿਹੜੇ ਉਹਨਾਂ ਕਿਸਾਨਾਂ ਦੇ ਕੱਢ ਦਿੱਤੇ ਗਏ ਆ। ਜਾਣੀ ਇੱਥੇ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਣਾ। ਜੇ ਸਾਨੂੰ ਲੱਗਦਾ ਵੀ ਇੱਥੇ ਲੜਨ ਵਾਲੀਆਂ ਧਿਰਾਂ, ਸੰਘਰਸ਼ ਕਰਨ ਵਾਲੀਆਂ ਧਿਰਾਂ ਨੂੰ ਇਹ ਟਾਰਗੇਟ ਕਰਨਗੇ, ਇੱਥੇ ਜਿਹੜਾ ਬੰਦਾ ਸਾਹ, ਤੁਹਾਡੇ ਸਾਹ ਲੈਣ ਤੇ ਵੀ ਟੈਕਸ ਲੱਗਣੇ ਆ, ਤੁਹਾਡੇ ਪਾਣੀਆਂ ਦੇ ਟੈਕਸ, ਤੁਹਾਡੀਆਂ ਹਵਾਵਾਂ ਦੇ ਟੈਕਸ, ਧਰਤੀ ਦੇ ਟੈਕਸ, ਕੁੱਲ ਚੀਜ਼ ਤੇ ਆਪਾਂ ਅੱਜ ਦੇਖ ਰਹੇ ਹਾਂ ਵੀ ਇਹ ਹਮਲਾ ਜਿਹੜਾ ਹੋ ਰਿਹਾ ਇਤਿਹਾਸ ਤੇ, ਬੋਲੀ ਤੇ, ਨੌਜਵਾਨੀ ਦੇ ਨਸ਼ਿਆਂ ਦੇ ਨਾਲ।
ਇਹ ਸਾਰੇ ਹਮਲੇ ਸਾਡੇ, ਇਹ ਅੱਗ ਜਿਹੜੀ ਲਾਈ ਹੋਈ ਆ, ਜਿਸ ਤਰੀਕੇ ਨਾਲ ਸਾਨੂੰ ਉਹ ਮਾਰਨਾ, ਦੱਬਣਾ, ਕੁਚਲਣਾ ਚਾਹੁੰਦੇ ਆ, ਅੱਗ ਹਰ ਇੱਕ ਦੇ ਘਰੇ ਪਹੁੰਚਣੀ ਆ ਭਰਾਵੋ। ਸੋ ਮੇਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਅਪੀਲ ਹੈ ਕਿ 25 ਜਨਵਰੀ ਨੂੰ ਵੱਡੀ ਗਿਣਤੀ ਦੇ ਵਿੱਚ, ਜਿਵੇਂ ਆਪਾਂ ਪਿੱਛੇ ਹੁਣ ਖਨੌਰੀ ਬਹੁਤ ਵੱਡਾ ਇਕੱਠ ਹੋਇਆ ਸੀਗਾ, ਜਾਂ ਉਦੋਂ ਪਹਿਲਾਂ ਵੀ ਪਾਣੀਆਂ ਦੇ ਮੋਰਚੇ ਜਾਂ ਇੱਥੇ ਬਹੁਤ ਵੱਡੇ ਇਕੱਠ ਆਪਾਂ ਕਈ ਵਾਰੀ ਕੀਤੇ ਆ। ਸੋ ਦੁਬਾਰਾ ਆਪਾਂ ਨੂੰ ਰੂਹ ਫੂਕਣ ਦੀ ਲੋੜ ਹੈ ਮੋਰਚੇ ਦੇ ਵਿੱਚ, ਤੇ ਇਹ ਰੂਹ ਫੂਕੀ ਜਾਣਾ ਤੁਹਾਡੇ ਇਕੱਠ ਨਾਲ, ਤੁਹਾਡੇ ਏਕੇ ਨਾਲ, ਤੁਹਾਡੀ ਗਿਣਤੀ ਦੇ ਨਾਲ। ਸੋ ਭਰਾਵੋ, ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਜਿਹੜੇ ਸਾਡੀ ਖਾਤਰ ਆਪਣੀਆਂ ਭਰ ਜਵਾਨੀਆਂ ਜੇਲ੍ਹ 'ਚ ਗਏ ਸੀਗੇ ਤੇ ਅੱਜ ਬਜ਼ੁਰਗ ਹੋ ਚੁੱਕੇ ਆ, ਪਰ ਹੌਸਲਾ ਨਹੀਂ ਹਾਰਿਆ। ਕਈਆਂ ਦੇ ਪਰਿਵਾਰ ਮਗਰੋਂ ਖਤਮ ਹੋ ਗਏ, ਘਰ ਉੱਜੜ ਗਏ, ਘਰਾਂ ਦੇ ਵਿੱਚ ਚੁੱਲ੍ਹਿਆਂ 'ਚ ਘਾਹ ਉੱਗ ਆਏ, ਜਾਇਦਾਦਾਂ ਜ਼ਮੀਨਾਂ ਸਰਕਾਰਾਂ ਨੇ ਕੁਰਕ ਕਰਤੀਆਂ, ਉਹ ਸਾਡੀ ਖਾਤਰ ਬੈਠੇ ਨੇ ਬਈ। ਸੋ ਸਾਡਾ ਵੀ ਫਰਜ਼ ਬਣਦਾ ਵੀ 25 ਤਰੀਕ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਹੁੰਮ ਹੁਮਾ ਕੇ ਪਹੁੰਚੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਜਿਹੜਾ ਕੌਮੀ ਇਨਸਾਫ਼ ਮੋਰਚਾ ਚੰਡੀਗੜ੍ਹ ਮੋਹਾਲੀ ਤਕਰੀਬਨ 2 ਸਾਲ ਹੋ ਗਏ ਉਸ ਮੋਰਚੇ ਲੱਗੇ ਹੋਏ ਨੂੰ, ਕਿਉਂਕਿ ਜਾਗਦੇ ਜ਼ਮੀਰਾਂ ਵਾਲਿਆਂ ਦਾ ਮੋਰਚਾ ਹੈ। ਸਾਰੇ ਆਪਾਂ ਤਕੜੇ ਹੋ ਕੇ ਜਿੱਥੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲਾਇਆ, ਉੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਵੀ ਲੈਣਾ ਸੀ। ਇਸ ਕਰਕੇ ਸਾਰੇ ਤਕੜੇ ਹੋ ਕੇ ਜਿਹੜਾ 25 ਜਨਵਰੀ ਨੂੰ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਕੌਮੀ ਇਨਸਾਫ ਮੋਰਚੇ ਦੀ ਸਮੁੱਚੀ ਕਮੇਟੀ ਵੱਲੋਂ, ਪੰਜਾਬ ਦੇ ਯੂਥ ਵੱਲੋਂ, ਸਮੁੱਚੀ ਸੰਗਤ ਵੱਲੋਂ ਬੜੀ ਚੜ੍ਹਦੀ ਕਲਾ 'ਚ 25 ਜਨਵਰੀ ਨੂੰ ਜਿਹੜਾ ਇਕੱਠ ਰੱਖਿਆ ਗਿਆ ਹੈ, ਤੇ ਸਾਰੇ ਆਪਾਂ ਚੜ੍ਹਦੀ ਕਲਾ 'ਚ ਇਸ ਇਕੱਠ ਦੇ ਵਿੱਚ ਪਹੁੰਚੀਏ, ਕਿਉਂਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਤਾਂ ਹੀ ਮਿਲਣਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ। ਤੇ ਜਿੱਥੇ ਇਹ ਬੇਅਦਬੀਆਂ ਦਾ ਇਨਸਾਫ ਵੀ ਲੈਣਾ, ਬੰਦੀ ਸਿੰਘਾਂ ਦਾ ਵੀ ਇਨਸਾਫ ਲੈਣਾ ਹੈ, ਇਸ ਕਰਕੇ ਸਾਰੇ ਚੜ੍ਹਦੀ ਕਲਾ 'ਚ ਤਕੜੇ ਹੋ ਕੇ 25 ਜਨਵਰੀ ਨੂੰ ਇਸ ਮੋਰਚੇ 'ਚ ਸਾਰੇ ਪਹੁੰਚੇ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਥੇ ਡਾਕਟਰ ਪ੍ਰਿੰਸੀਪਲ ਬੁਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਮੈਨੂੰ ਲੱਗਦਾ ਕਿ ਮੋਸਟਲੀ ਭਾਈ ਸਾਹਿਬ ਜੀ ਨੇ ਵੀ ਇਹੀ ਗੱਲ ਕਹੀ ਹੈ ਕਿ ਅੱਗ ਲੱਗੀ ਹੈ।
ਔਰ ਸ਼ੁਰੂਆਤ ਮੈਂ ਇੱਥੋਂ ਕਰਦੀ ਹਾਂ ਕਿ ਅੱਗ ਆਪਾਂ ਨੂੰ ਹੱਲੀ ਵੀ ਲੱਗ ਰਿਹਾ ਕਿ ਅੱਗ ਤਾਂ ਜੰਗਲ 'ਚ ਲੱਗੀ ਆ, ਇਹ ਘਰ ਤਾਂ ਦੂਜੇ ਦਾ ਜਲ ਰਿਹਾ, ਮੇਰਾ ਕੀ ਜਾ ਰਿਹਾ। ਬਟ ਜੇ ਅੱਗ ਜੰਗਲ 'ਚ ਲੱਗੀ ਆ ਨਾ, ਤੇ ਅੱਜ ਉਹਦੀ ਵਾਰੀ ਹੈ ਤੇ ਕੱਲ੍ਹ ਆਪਣੀ ਵਾਰੀ ਆ। ਤੇ ਅਸੀਂ ਭੁੱਲੇ ਬੈਠੇ ਆ। 2 ਸਾਲ 12 ਦਿਨ ਅੱਜ ਹੋ ਗਏ ਇਸ ਮੋਰਚੇ ਨੂੰ ਲੱਗੇ ਹੋਏ। 7 ਜਨਵਰੀ 'ਚ 2023 'ਚ ਆਹ ਮੋਰਚਾ ਲੱਗਿਆ ਸੀਗਾ ਤੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਮੋਰਚੇ 'ਚ ਸ਼ਮੂਲੀਅਤ ਕੀਤੀ ਸੀਗੀ ਔਰ ਬੜੀ ਉਮੀਦਾਂ ਸੀਗੀਆਂ ਉਹ ਇਕੱਠ ਦੇਖ ਕੇ ਕਿ ਬਹੁਤ ਵਧੀਆ ਰਿਜ਼ਲਟ ਆਊਗਾ, ਬਹੁਤ ਵਧੀਆ, ਜਿੰਨਾ ਸਾਡਾ ਏਕਤਾ ਭਾਈਚਾਰਾ, ਸਾਡੀ ਕੌਮ ਦੁਬਾਰਾ ਜਿਹਨੂੰ ਕਹਿੰਦੇ ਨਾ ਜੱਬੇ ਬਾਣ ਲੱਗ ਗਿਓ ਤੱਬੇ ਰੋਸ ਜਾਗਿਓ, ਉਹ ਚੀਜ਼ ਦੁਬਾਰਾ ਹੋ ਗਈ। ਉਹ ਜਦ ਸਾਨੂੰ ਚੀਜ਼ ਪਿੰਚ ਹੋਈ ਹੈ ਤੇ ਆਪਾਂ ਵਧੀਆ ਰਿਜ਼ਲਟ ਲੈ ਕੇ ਜਾਵਾਂਗੇ। ਲੇਕਿਨ ਮੈਨੂੰ ਇਹ ਲੱਗ ਰਿਹਾ ਹੈ ਕਿ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਅੱਗ ਲੱਗੀ ਹੈ, ਅੱਗ ਲੱਗੀ ਹੈ, ਸਾਨੂੰ ਦਿਸ ਨਹੀਂ ਰਿਹਾ ਕੀ ਹੋ ਰਿਹਾ ਹੈ। ਬਿਲਕੁਲ ਸਰਕਾਰਾਂ ਬੇਸ਼ਰਮ ਹੋ ਗਈਆਂ ਨੇ, ਸਰਕਾਰਾਂ ਨੇ ਬਿਲਕੁਲ ਇਹੀ ਕੰਮ ਕਰਨੇ ਆ। ਜੇ ਅਸੀਂ ਇੱਦਾਂ ਹੀ ਇਕੱਲੇ ਇਕੱਲੇ ਹੋ ਕੇ ਲੜਾਂਗੇ ਔਰ ਇਹੀ ਰਿਜ਼ਲਟ ਆਊਗਾ ਕਿ ਵੱਡੇ ਵੱਡੇ ਮੰਤਰੀ ਪੰਜਾਬ ਸਰਕਾਰ ਦੇ ਵੀ ਇੱਥੇ ਆ ਕੇ ਗਏ ਨੇ। ਪਿੱਛੇ ਵੀ ਇੱਕ ਮੋਰਚਾ ਜਦ ਬਾਹਰ ਗੋਲ ਚੱਕਰ ਤੇ ਲੱਗਿਆ ਸੀ, ਮੈਨੂੰ ਤਰੀਕ ਨਹੀਂ ਯਾਦ, ਉੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਆਇਆ ਸੀਗਾ, ਉਹ ਵੀ ਵਾਅਦੇ ਕਰਕੇ ਗਿਆ ਜੀ 10 ਦਿਨ ਦੋ, 15 ਦਿਨ ਦੋ, ਰਿਜ਼ਲਟ ਕੀ ਆ? ਜ਼ੀਰੋ। ਉਹ ਤੋਂ ਬਾਅਦ 2 ਸਾਲ ਤੋਂ ਬਾਅਦ ਇੰਨੀਆਂ ਮੀਟਿੰਗਾਂ ਹੋਈਆਂ, ਇੰਨੀਆਂ ਚੀਜ਼ਾਂ ਹੋਈਆਂ, ਰਿਜ਼ਲਟ ਕੀ? ਜ਼ੀਰੋ। ਆਪਣੇ ਯੋਧੇ, ਆਪਣੇ ਅਸਲੀ ਸੂਰਮੇ ਅੰਦਰ ਬੈਠੇ ਨੇ। ਅੱਜ ਮੇਰਾ ਨਾ ਬੜਾ ਦਿਲੋਂ ਇੱਕ ਯੂਥ ਹੋਣ ਦੇ ਨਾਤੇ, ਇੱਕ ਬੀਬੀ ਹੋਣ ਦੇ ਨਾਤੇ ਔਰ ਇੱਕ ਸਿੱਖ ਕੌਮ ਦੀ, ਉਹ ਮੈਨੂੰ ਲੱਗਦਾ ਕਿ ਮੈਂ ਉਹ ਵੰਸ਼ਜ ਆ ਮਾਈ ਭਾਗੋ ਜੀ ਦੀ, ਮੈਂ ਉਹ ਸਵਾਲ ਤੁਹਾਡੇ ਸਾਰਿਆਂ ਦੇ ਵਿੱਚ, ਯੂਥ ਦੇ ਵਿੱਚ ਲਿਆਉਣਾ ਚਾਹੁੰਦੀ ਹਾਂ। ਜੇ ਮੇਰੀ ਗੱਲ ਨਾਲ ਜੇ ਤੁਹਾਡੀ ਥੋੜ੍ਹੀ ਜਿਹੀ ਵੀ ਆਤਮਾ ਜਗ ਜੂਗੀ ਨਾ, ਤੇ ਮੈਨੂੰ ਲੱਗਦਾ ਕਿ ਮੇਰਾ ਕੰਮ ਹੋ ਗਿਆ। ਆਪਾਂ ਨੂੰ 25 ਤਰੀਕ ਨੂੰ ਪਹੁੰਚਣਾ ਕਿਉਂ ਜ਼ਰੂਰੀ ਆ? ਤੁਸੀਂ ਮੈਨੂੰ ਦੱਸੋ, ਕਿਆ ਅਸੀਂ ਹੱਲੀ ਬਰਬਾਦ ਹੋਣਾ ਬਚੇ ਆ? ਕਿਆ ਸਾਡੀ ਕੌਮਾਂ, ਕਿਆ ਅੱਗ ਨਹੀਂ ਲੱਗੀ ਹੱਲੀ ਸਾਡੇ ਵਿੱਚ? ਕਿਆ ਨਸ਼ਿਆਂ ਵਿੱਚ ਸਾਡਾ ਯੂਥ ਆ ਗਿਆ? NSA ਲਾ ਲਾ ਕੇ ਸਾਡੇ ਯੂਥ ਨੂੰ, ਸਾਡੇ ਲੋਕਾਂ ਨੂੰ, ਬੱਚਿਆਂ ਨੂੰ ਹੱਕ ਦੀ ਗੱਲ, ਸੱਚ ਦੀ ਗੱਲ ਕਰਨ ਤੇ ਅੰਦਰ ਕਰਤਾ। ਬੇਰੋਜ਼ਗਾਰੀ ਤੇ ਅੱਗ ਲੱਗੀ, ਕੋਈ ਬੱਚਾ ਸਾਡਾ ਰੋਜ਼ਗਾਰ ਨਹੀਂ ਮਿਲ ਰਿਹਾ ਇੱਥੇ, ਬੱਚੇ ਬਾਹਰ ਭੱਜ ਰਹੇ ਨੇ, ਬੀਬੀਆਂ ਤੱਕ ਡਰੱਗਸ ਕਰ ਰਹੀਆਂ ਨੇ, ਡਰੱਗਸ ਲੈ ਰਹੀਆਂ ਨੇ। ਤੁਸੀਂ ਪਿੰਡਾਂ ਵਿੱਚ ਦੇਖੋ, ਐਸੀ ਐਸੀ ਵੀਡੀਓ ਵਾਇਰਲ ਹੋ ਰਹੀ ਹੈ। ਚਲੋ ਮੁੰਡੇ ਤੇ ਕਹਿੰਦੇ ਨਾ ਡਰੱਗਸ। ਹੁਣ ਮੇਰੀ ਗੋਸਰ ਸੈਂਟਰ ਨਾਲ ਮੀਟਿੰਗ ਵੀ ਹੋਈ ਸੀ ਚੰਡੀਗੜ੍ਹ, ਮੈਨੂੰ ਪਿਛਲੇ ਹਫਤੇ ਹੀ ਚੰਡੀਗੜ੍ਹ ਦੇ, ਸੌਰੀ, ਪੰਜਾਬ ਦੇ ਜਿਹੜਾ ਕੀ ਆ, ਮੈਨੂੰ ਧਿਆਨ ਨਹੀਂ ਆ ਰਿਹਾ, ਗੁਲਾਬ ਸਿੰਘ ਕਟਾਰੀਆ ਜਿਹੜਾ ਪੰਜਾਬ ਦਾ ਗਵਰਨਰ ਹੈ, ਉਹਦੇ ਨਾਲ ਮੀਟਿੰਗ ਹੋਈ ਸੀ ਡਰੱਗ ਨੂੰ ਲੈ ਕੇ, ਡਰੱਗਸ ਦੇ ਇਸ਼ੂ ਨੂੰ ਲੈ ਕੇ ਕਿ ਪੰਜਾਬ ਵਿੱਚ ਫੈਲ ਰਿਹਾ ਡਰੱਗਸ। ਤੇ ਮੈਨੂੰ ਸਮਝ ਆ ਗਈ ਉੱਥੋਂ ਕਿ ਚੱਲ ਕੀ ਰਿਹਾ, ਕਿ ਸਾਡੇ ਇਸ਼ੂਜ਼ ਤੇ ਗੱਲ ਕਰਨੀ ਹੈ, ਸਾਡੇ ਇਸ਼ੂਜ਼ ਤੇ ਗੱਲ ਕਰਕੇ ਲਾਈਮਲਾਈਟ ਲੈਣੀ ਹੈ, ਮੀਡੀਆ ਕਵਰੇਜ ਲੈਣੀ, ਬਟ ਸਾਡਾ ਭਲਾ ਕਿਸੇ ਨੇ ਨਹੀਂ ਕਰਨਾ। ਔਰ ਮੈਂ ਅੱਜ ਇਹ ਸਿਚੁਏਸ਼ਨ, ਇਹ ਮੀਡੀਆ ਦੇ ਰਾਹੀਂ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਪੰਜਾਬ ਦੇ ਲੋਕਾਂ ਨੂੰ, ਸਿਰਫ ਔਰ ਸਿਰਫ ਅਸੀਂ ਰਹਿ ਗਏ, ਸਾਡੀ ਕੌਮਾਂ ਰਹਿ ਗਈਆਂ ਸਿਰਫ ਆਪਣਾ ਕੰਟਰੀਬਿਊਸ਼ਨ ਦੇਣ ਲਈ। ਲੇਕਿਨ ਇਨ ਰਿਵਰਸ ਜੇ ਆਪਾਂ ਸੋਚੀਏ ਕਿ ਸਾਡੇ ਲਈ ਸਰਕਾਰਾਂ ਕੁਝ ਕਰ ਰਹੀਆਂ ਜਾਂ ਸਾਡੇ ਲਈ ਆ ਕੇ ਕੋਈ ਖੜਾ ਹੋਊਗਾ, ਨਹੀਂ ਜੀ, ਕੋਈ ਨਹੀਂ ਆ ਰਿਹਾ। ਹੁਣ ਮੈਨੂੰ ਲੱਗਦਾ ਕਿ this is the right time. 25 ਤਰੀਕ ਨੂੰ ਆਪਣਾ ਇਕੱਠ ਹੋਣਾ ਕਿਉਂ ਜ਼ਰੂਰੀ ਆ? ਕਿਉਂਕਿ ਸਾਡਾ ਸਭ ਕੁਝ ਖਤਮ ਹੋ ਗਿਆ, ਸਾਡੇ ਪੱਲੇ ਕੁਝ ਨਹੀਂ ਬਚਿਆ। ਅਸੀਂ ਜਦ ਸਾਡੇ ਗੁਰੂ ਸਾਹਿਬ, ਜਦ ਸਾਡੇ ਸਿੰਘ, ਜਦ ਸਾਡੇ ਅਸੀਂ ਘੋੜਿਆਂ ਤੇ ਕਾਠੀਆਂ ਤੇ ਸੌਂਦੇ ਸੀਗੇ ਤੇ ਆਪਣਾ ਰਾਜ ਸੀਗਾ।
ਕਹਿੰਦੇ ਬੁੱਕ ਬੁੱਕ ਛੋਲੇ ਖਾ ਕੇ ਸਾਡੇ ਸਿੰਘ ਜਿੰਦੇ ਸੀਗੇ, ਆਪਣਾ ਰਾਜ ਸੀਗਾ। ਅੱਜ ਅਸੀਂ ਗੱਡੀਆਂ 'ਚ ਮਹਿਲਾਂ 'ਚ ਘੁੰਮਣ ਵਾਲੇ ਹੋ ਗਏ। ਦੇਖੋ, ਅਸੀਂ ਗੁਲਾਮ ਬਣ ਗਏ ਦੁਬਾਰਾ। ਅੱਜ ਅਸੀਂ ਕਿੱਥੇ ਆ ਗਏ? ਸਾਡੇ ਪੱਲੇ ਕੀ ਬਚਿਆ? ਤੇ ਮੇਰਾ ਸਾਰੀ ਸੰਗਤ ਨੂੰ, ਇੱਕ ਯੂਥ ਨੂੰ, ਇੱਕ ਤੁਹਾਡੇ ਅੱਗੇ ਹੱਥ ਜੋੜ ਕੇ ਤੁਹਾਡੀ ਬੱਚੀ ਤੁਹਾਨੂੰ ਰਿਕੁਐਸਟ ਕਰ ਰਹੀ ਹੈ, ਜੇ ਤੁਸੀਂ ਪੰਜਾਬ ਬਚਾਉਣਾ, ਪੰਜਾਬੀਅਤ ਬਚਾਉਣੀ ਹੈ, ਸਿੱਖੀ ਬਚਾਉਣੀ ਹੈ, ਮਾਂ ਬੋਲੀ ਤੇ ਅਟੈਕ ਹੋ ਗਿਆ, ਬੱਚਿਆਂ ਤੇ ਅਟੈਕ ਹੋ ਰਹੇ, ਝੂਠੇ ਪਰਚੇ ਪਾਏ ਜਾ ਰਹੇ ਹੈ, ਪੰਜਾਬ ਨੂੰ ਪੂਰੇ ਤਰੀਕੇ ਨਾਲ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸਾਨ ਬਾਰਡਰ ਤੇ ਭੁੱਖੇ ਮਰ ਰਹੇ ਨੇ, ਜੇ ਹੱਲੀ ਵੀ ਤੁਸੀਂ ਨਹੀਂ ਜਾਗੇ ਫਿਰ ਕਦੀ ਨਹੀਂ ਜਾਗੋਗੇ। ਇਸ ਕਰਕੇ ਸੰਗਤ ਜੀ, ਸਾਰੀ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਕਿ 25 ਤਰੀਕ ਹੁਮ ਹੁਮਾ ਕੇ ਜਿਹੜੀ ਬਾਬਾ ਜੀ ਹੁਣਾਂ ਨੇ, ਸਾਡੇ ਕੌਮ ਦੇ ਅਸਲੀ ਜਰਨੈਲ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਹੋਰ ਜਿੰਨੇ ਵੀ ਆਗੂ ਸਾਹਿਬਾਨ ਸਾਰੇ ਬੈਠੇ ਨੇ, ਸਾਰਿਆਂ ਤੋਂ ਮੈਂ ਇਹੀ ਰਿਕੁਐਸਟ ਕਰਦੀ ਹਾਂ ਸਾਰਿਆਂ ਦੇ ਵੱਲੋਂ ਕਿ ਤੁਸੀਂ ਹੁਮ ਹੁਮਾ ਕੇ ਸਾਰੇ ਪਹੁੰਚੋ। ਆਓ ਰਲ ਮਿਲ ਕੇ, ਇਹੀ ਵਕਤ ਹੈਗਾ ਆਪਣੇ ਸੂਰਮਿਆਂ ਨੂੰ ਜਿਨ੍ਹਾਂ ਨੇ ਕੌਮ ਦੇ ਲਈ ਕੁਰਬਾਨੀਆਂ ਦਿੱਤੀਆਂ, ਜਿਹੜੇ ਸੰਵਿਧਾਨ ਦੇ ਧਾਰਾ ਮੰਨ ਕੇ ਜੇਲ੍ਹਾਂ ਕੱਟ ਲੀਆਂ, 14 ਸਾਲ ਦੀ ਉਮਰ ਕੈਦ ਹੁੰਦੀ, 25 ਸਾਲ, 35 ਸਾਲ, 36 ਸਾਲ ਹੋ ਗਏ ਜੇਲ੍ਹਾਂ 'ਚ ਬੈਠੇ। ਕਿਆ ਤੁਹਾਡੇ ਅੰਦਰ ਦਮ ਨਹੀਂ ਹੈਗਾ ਕਿ ਸੈਂਟਰ ਦੇ ਅੱਗੇ ਖੜੇ ਹੋ ਜਾਓ? ਸੰਵਿਧਾਨ ਕਹਿ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ ਔਰ ਸਾਨੂੰ ਕਹਿੰਦੇ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਤਾਂ ਚੁੱਪ ਕਰਕੇ ਆਰਾਮ ਨਾਲ ਇੱਥੇ ਬੈਠੇ ਹਾਂ। ਜੇ ਆਪਣੇ ਏਕਤਾ 'ਚ, ਆਪਣੇ ਇਕੱਠ 'ਚ ਹੀ ਸਭ ਕੁਝ ਹੈਗਾ ਔਰ ਸਾਰੀਆਂ ਆਪਣੇ ਦਿਲ ਦੇ ਅੰਦਰ, ਇਹ ਮੇਰੇ ਦਿਲ ਦਾ ਦਰਦ ਹੈ ਜੋ ਮੈਂ ਕਹਿ ਰਹੀ ਹਾਂ, ਆਪਣੇ ਦਿਲੋਂ ਮੈਲ ਕੱਢ ਦੋ, ਆਪਣੇ ਦਿਲੋਂ ਜਾਤ ਦਾ ਹੰਕਾਰ ਕੱਢ ਦੋ, ਆਪਣੇ ਦਿਲੋਂ ਉੱਚਾ ਨੀਵਾਂ, ਜੋ ਗੁਰੂ ਸਾਹਿਬ ਦੀਆਂ ਸਿੱਖਿਆ ਹੈ ਉਸ ਸਿੱਖਿਆ ਤੇ ਚਲੋ। ਪੰਥ ਦੀ ਜੇ ਸੇਵਾ ਕਰਨੀ ਹੈ, ਕਿਉਂਕਿ ਸਾਡਾ ਗੁਰੂ ਪੂਰਨ ਹੈ, ਸਾਡਾ ਪੰਥ ਪੂਰਨ ਹੈ, ਉਹਦੀ ਸਿਖਲਾਈ ਮੰਨ ਕੇ ਸਾਰੇ 25 ਤਰੀਕ ਨੂੰ ਹੁਮ ਹੁਮਾ ਕੇ ਇਕੱਠੇ ਹੋ ਔਰ ਦੇਖੋ ਫਿਰ ਰਿਜ਼ਲਟ 20 ਦਿਨਾਂ ਦੇ ਅੰਦਰ, ਮਹੀਨੇ ਦੇ ਅੰਦਰ ਅੰਦਰ ਆ ਜਾਊਗਾ। ਮੇਰਾ ਇਹੀ ਕਹਿਣਾ ਸਾਰੀ ਸੰਗਤ ਤੋਂ ਔਰ ਤੁਹਾਡਾ ਇੰਤਜ਼ਾਰ ਰਹੂਗਾ 25 ਤਰੀਕ ਨੂੰ। ਮੈਨੂੰ ਲੱਗਦਾ ਕਿ ਸਰਕਾਰਾਂ ਹੁਣ ਬੈਕਫੁੱਟ ਤੇ ਨੱਠਣਗੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਵੱਡੇ ਇਕੱਠ ਦੇ ਵਿੱਚ ਇਹ ਵਿਚਾਰਧਾਰਾ ਗੁਰਮੁਖੋ ਸਾਨੂੰ ਇੱਕ ਮੁੱਠ ਹੋਣ ਵਾਸਤੇ ਸਾਰੇ ਹੀ ਆਗੂ ਜਥੇਦਾਰਾਂ ਨੇ ਆਖਿਆ ਹੈ। ਜੇ ਅੱਜ ਗੁਰੂ ਗ੍ਰੰਥ ਸਾਹਿਬ ਨੂੰ, ਜਗਤ ਗੁਰੂ ਨੂੰ ਜਿੰਨੀ ਵੀ ਦੁਨੀਆ ਦੇਸ਼ਾਂ ਵਿਦੇਸ਼ਾਂ 'ਚ ਮੰਨ ਰਹੀ ਆ, ਜੇ ਅੱਜ ਉਸ ਗੁਰੂ ਦੀ ਗੱਲ ਹੋਵੇ, ਜਿਹੜੇ ਤੁਹਾਡੇ ਬੰਦੀ ਸਿੰਘ ਵੀਰ ਹਨ ਵੱਖ-ਵੱਖ ਜੇਲ੍ਹਾਂ ਦੇ ਵਿੱਚ, ਭਲਾ ਪੰਜਾਬ ਦੀਆਂ ਹੋਣ, ਭਲਾ ਬਿਹਾਰ ਦੀਆਂ ਹੋਣ ਤੇ ਯੂਪੀ ਦੀਆਂ ਹੋਣ, ਉਹਨਾਂ ਦਾ ਮਸਲਾ ਤਾਂ ਇੱਕ ਹੀ ਸੀ ਵੀ ਅਸੀਂ ਸਰਦਾਰ ਹਾਂ, ਇਹ ਪੰਜਾਬ ਦੀ ਧਰਤੀ ਦੇ ਰਹਿਣ ਵਾਲੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਆਪਣੇ ਹੱਕਾਂ ਦੀ ਗੱਲ ਕਰਦੇ ਹਾਂ। ਇਸੇ ਤੇ ਹੀ ਸਰਕਾਰਾਂ ਨੇ ਸਾਡੇ ਤੇ ਵੱਖ-ਵੱਖ ਪਰਚੇ ਪਾ ਕੇ ਨੌਜਵਾਨਾਂ ਤੇ, ਗੁਰੂ ਦਾ ਦਰਦ ਰੱਖਣ ਵਾਲਿਆਂ ਤੇ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ। ਜੇ ਅੱਜ ਟੀਕੇ ਵਰਗੀਆਂ ਤੇ ਤੁਹਾਡੇ ਤੇ ਗੁਰਮੁਖੋ ਵੱਖ-ਵੱਖ ਨਸ਼ਿਆਂ ਦੀ ਅੱਗ ਤੁਹਾਡੇ ਘਰਾਂ ਦੇ ਵਿੱਚ ਪਹੁੰਚ ਗਈ ਆ, ਤੇ ਜੇ ਤੁਸੀਂ ਬਾੜ ਲਾ ਕੇ ਕਹਿ ਦਿਓ ਵੀ ਉਹ ਵੱਧ ਸਮਾਂ ਲੰਘ ਜੇ, ਤੁਸੀਂ ਪਰਚਿਆਂ ਤੋਂ ਡਰੋ, ਤੁਸੀਂ ਲੜਨ ਤੋਂ ਡਰੋ, ਤੁਹਾਡੀ ਜ਼ਮੀਰ ਮਰ ਜੇ, ਫਿਰ ਨਹੀਂ। ਗੁਰਮੁਖੋ ਪਿਆਰਿਓ, ਇਹ ਜਿਹੜਾ 25 ਤਰੀਕ ਨੂੰ ਇਕੱਠ ਰੱਖਿਆ ਜਾ ਰਿਹਾ, ਮਹਾਂ ਪੰਚਾਇਤ ਬੁਲਾਈ ਜਾ ਰਹੀ ਆ ਮੋਰਚੇ ਤੇ, ਇਹ ਪਿੱਛੇ 2 ਸਾਲਾਂ ਦੇ ਤੋਂ ਇਹ ਨਿਹੰਗ ਸਿੰਘ, ਵੱਖ-ਵੱਖ ਫੌਜਾਂ, ਸੈਂਕੜੇ ਸਿੰਘ ਜਿਹੜੇ ਗੁਰਮੁਖੋ ਤੁਹਾਡੀ ਇਹ ਲੜਾਈ ਦੀ ਗੱਲ ਛਾਤੀਆਂ ਡਾਹ ਕੇ ਧੁੱਪ ਛਾਂ ਦੇ ਵਿੱਚ ਅੱਜ ਸਰਦੀ ਆਈ ਉਹ ਵੀ ਆਪਦੇ ਪਿੰਡੇ ਤੇ ਹੰਢਾ ਰਹੇ ਹਨ, ਗਰਮੀ ਆਈ ਉਹ ਵੀ ਆਪਦੇ ਪਿੰਡੇ ਤੇ ਹੰਢਾ ਰਹੇ ਹਨ। ਸਰਕਾਰਾਂ ਦੇ ਕਿਸੇ ਪਰਚੇ ਦਾ ਡਰ ਨਹੀਂ ਇਹਨਾਂ ਨੂੰ, ਕਿਸੇ ਦੇ ਗੁਰਮੁਖੋ ਮਰਨ ਦਾ ਡਰ ਨਹੀਂ। ਕਾਹਦੇ ਕਰਕੇ ਵੀ ਸਾਡੇ ਭਰਾ ਤੇ ਸਾਡੇ ਪੁੱਤਰ ਤੇ ਸਾਡੇ ਭਾਈ ਜੇਲ੍ਹਾਂ ਦੇ ਵਿੱਚ ਹਨ। ਸਾਡਾ ਅੱਜ ਕੋਠੀਆਂ ਦਾ, ਗੱਡੀਆਂ ਦੀ ਐਸ਼ ਆਰਾਮ ਕੀਤੀ ਹੋਈ ਉਹ ਕਿਸੇ ਕੰਮ ਨਹੀਂ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਘਰਾਂ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ, ਭਲਾ ਕਾਰ ਸੇਵਾ, ਦਮਦਮੀ ਟਕਸਾਲ, ਜਿੰਨੇ ਵੀ ਮਹਾਂਪੁਰਖ ਹਨ, ਕਿਸਾਨ ਯੂਨੀਅਨ ਦੀਆਂ ਜਥੇਬੰਦੀਆਂ ਹਨ, ਸਾਰੇ ਆਪਣਾ ਫਰਜ਼ ਪਛਾਣੋ। ਇੱਕ ਇੱਕ ਆਪਦੇ ਬੱਚਿਆਂ ਤੱਕ, ਬੀਬੀਆਂ ਤੱਕ ਇੱਥੇ ਗੁਰਮੁਖੋ ਪਹੁੰਚ ਗਏ ਤੇ ਜਿਹੜੀ ਸਰਕਾਰ ਦੇ ਤੱਕ ਸਾਡੀ ਆਵਾਜ਼ ਨਹੀਂ ਸੀ ਪਹੁੰਚਦੀ, ਉਹ ਉਦੋਂ ਆਵਾਜ਼ ਪਹੁੰਚੇਗੀ। ਤੇ ਗੁਰਮੁਖੋ ਐਦੂ ਉੱਤੇ ਤੁਹਾਡਾ ਕੋਈ ਵੀ ਹੱਲ ਨਹੀਂ ਹੈਗਾ। ਤੇ ਜੇ ਤੁਸੀਂ ਇਸ ਨੂੰ ਨਗਰਜੀ ਕਰ ਦਿੱਤਾ ਤੇ ਤੁਹਾਡੇ ਤੇ ਤਰ੍ਹਾਂ ਤਰ੍ਹਾਂ ਦੇ ਤਸੱਦਦ ਤੇ ਪਰਚੇ ਹੁੰਦੇ ਰਹਿਣੇ ਆ ਤੇ ਹੁੰਦੇ ਰਹੇ ਆ। 84 ਦਾ ਸਾਰਾ ਹੀ ਸੰਘਰਸ਼ ਆ ਸਰੀਰ ਤੇ ਹੰਢਾ ਕੇ ਵੇਖਿਆ, ਹਜੇ ਤੱਕ ਸਾਨੂੰ ਕਿਸੇ ਨੇ ਨਿਆਂ ਨਹੀਂ ਦਿੱਤਾ। ਨਿਆਂ ਕਿਹਦੇ ਕਰਕੇ ਨਹੀਂ ਮਿਲਿਆ? ਅਸੀਂ ਇੱਕ ਨਿਸ਼ਾਨ ਥੱਲੇ ਇਕੱਠੇ ਨਹੀਂ ਹੋਏ। ਅਸੀਂ ਆਪਣੇ ਪੰਜਾਬ ਨੂੰ ਆਪਣਾ ਪੰਜਾਬ ਨਹੀਂ ਸਮਝਿਆ, ਆਪਣੇ ਭਾਰਤ ਨੂੰ ਆਪਣਾ ਭਾਰਤ ਨਹੀਂ ਸਮਝਿਆ, ਜਿਹਦੇ ਕਰਕੇ ਸਾਡੇ ਤੇ ਜ਼ੁਲਮ ਹੋ ਰਿਹਾ। ਜਦੋਂ ਵੀ ਅਸੀਂ ਇੱਕ ਨਿਸ਼ਾਨ ਦੇ ਥੱਲੇ ਇਕੱਤਰ ਹੋ ਜਾਂਗੇ, 25 ਤਰੀਕ ਨੂੰ ਵੱਧ ਤੋਂ ਵੱਧ ਇੱਥੇ ਗੁਰਮੁਖੋ ਪਿਆਰਿਓ ਸਮੁੱਚੀਆਂ ਜਥੇਬੰਦੀਆਂ ਪਹੁੰਚਣ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੇ ਤੁਹਾਡਾ ਦਰਦ ਆ, ਬੰਦੀ ਸਿੰਘਾਂ ਨਾਲ ਤੁਹਾਡਾ ਦਰਦ ਆ, ਕੱਲਾ ਤੁਹਾਡੇ ਬਿਆਨ ਦਿੱਤਿਆਂ ਨਹੀਂ ਇਹ ਕੰਮ ਹੋਣ ਵਾਲੇ ਵੀ ਅਸੀਂ ਬੰਦੀ ਸਿੰਘਾਂ ਦੇ ਨਾਲ ਖੜੇ ਘਰਾਂ 'ਚ ਬੈਠੇ ਕਹਿ ਦਿੰਦੇ ਹੋ, ਸਟੇਜ ਤੇ ਜਾ ਕੇ ਬਿਆਨ ਦੇ ਦਿੰਦੇ ਹੋ। ਇਹ ਗੁਰਮੁਖੋ ਕਿਸੇ ਦਾ ਮੋਰਚਾ ਨਹੀਂ, ਇਹ ਮੋਰਚੇ ਦੀ ਅਗਵਾਈ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਕਰ ਰਹੇ ਹਨ। ਇਹਦਾ ਗੁਰਮੁਖੋ ਜਿੰਨੀਆਂ ਵੀ ਜੇ ਕੋਈ ਸਾਡੀਆਂ ਮੋਰਚੇ ਦੀਆਂ ਕਮਜ਼ੋਰੀਆਂ ਲੱਗਦੀਆਂ, ਅਸੀਂ ਆਪਦੀ ਝੋਲੀ 'ਚ ਪਵਾ ਲੈਂਦੇ ਹਾਂ। ਅਸੀਂ ਬੰਦੀ ਸਿੰਘਾਂ ਵਾਸਤੇ ਹੀ ਖੜੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਵਾਸਤੇ ਇੱਥੇ ਬੈਠੇ ਆ। ਐਦੂ ਬਾਅਦ ਗੁਰਮੁਖੋ ਉਹ ਜਿਹੜੇ ਤੁਹਾਡੇ ਵੱਖਰੇ ਹੋਣਗੇ ਕੋਈ ਵਖਰੇਵੇਂ, ਉਹ ਹੱਕ ਲੈ ਲਿਆ ਜੋ, ਐਸ ਹੱਕ ਵਾਸਤੇ ਤੁਹਾਨੂੰ ਪਹੁੰਚਣਾ ਚਾਹੀਦਾ। ਸਮੁੱਚੀਆਂ ਜਥੇਬੰਦੀਆਂ, ਦੇਸ਼ਾਂ ਵਿਦੇਸ਼ਾਂ 'ਚ ਵਸਣ ਵਾਲਾ ਗੁਰੂ ਖਾਲਸਾ ਸਭ ਨੂੰ ਬੁਲਾਉਂਦੇ ਫਤਿਹ, ਬੁਲਾਓ ਫਤਿਹ, ਪਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀਆਂ ਲਾਡਲੀਆਂ ਫੌਜਾਂ ਨੇ ਜੋ ਇਹ ਸੁਨੇਹਾ ਦਿੱਤਾ ਮਹਾਂਪੰਚਾਇਤ ਦਾ, ਇਹ ਕਿਹਦੇ ਦਰਦ ਲਈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਦੇ ਦਰਦ ਲਈ, ਜਿਹੜੇ ਸਿੰਘ ਸਾਡੇ ਯੋਧੇ ਅੰਦਰ ਬੈਠੇ ਹਨ ਉਹਨਾਂ ਨੂੰ ਬਾਹਰ ਲਿਆਉਣ ਲਈ, ਸਿੱਖਾਂ ਤੇ ਜੋ ਗੋਲੀਆਂ ਚੱਲੀਆਂ ਉਹਨਾਂ ਦੇ ਇਨਸਾਫ ਲਈ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ, ਲੱਖਾ ਸਿੰਘ ਜੀ ਸਿਧਾਣਾ ਜੀ, ਇਹਨਾਂ ਨੇ ਬੜੇ ਵਿਸਤਾਰ ਨਾਲ ਸਭ ਕੁਝ ਦੱਸ ਦਿੱਤਾ, ਜ਼ਿਆਦਾ ਦੱਸਣ ਦੀ ਲੋੜ ਨਹੀਂ। ਦਾਸ ਨੇ ਦੋ ਕੁ ਲਾਈਨਾਂ ਲਿਖੀਆਂ, ਉਹ ਜ਼ਰੂਰ ਮੈਂ ਸੁਣਾ ਦੇਵਾਂ ਆਪ ਨੂੰ। ਹਵਾਰੇ ਨੇ ਜਿਸ ਦੀਵੇ ਵਿੱਚ ਬੱਤੀ ਪਾਈ, ਤੇਲ ਆਪਾਂ ਮੁੱਕਣ ਨਹੀਂ ਦੇਣਾ। ਸੋਚ ਤੇ ਪਹਿਰਾ ਦੇਣ ਵਾਲਿਓ, ਇਹ ਖੇਤ ਆਪਾਂ ਸੁੱਕਣ ਨਹੀਂ ਦੇਣਾ। ਗੱਲਾਂ ਨਾਲ ਕੜਾਹ ਨਹੀਂ ਬਣਦਾ, ਪਰ ਕੰਮ ਆਪਾਂ ਰੁਕਣ ਨਹੀਂ ਦੇਣਾ। ਸੋਚੋ ਜਰਾ ਹਵਾਰੇ ਵੱਲ, ਬੀਜ ਮਾੜਾ ਆਪਾਂ ਜੰਮਣ ਨਹੀਂ ਦੇਣਾ। ਕਿਸ ਮਿੱਟੀ ਦਾ ਬਣਿਆ ਹਵਾਰਾ ਭੋਰਾ ਵੀ ਨਹੀਂ ਡੋਲਦਾ, 30 ਸਾਲਾਂ ਤੋਂ ਅੰਦਰ ਬੈਠਿਆ ਪੰਥ ਲਈ ਹੀ ਬੋਲਦਾ। ਬਾਹਰ ਬੈਠੇ ਅਸੀਂ ਮਸਤੀਆਂ ਕਰਦੇ, ਸਾਨੂੰ ਪਤਾ ਨਹੀਂ ਉਸਦੇ ਘੋਲ ਦਾ। ਜੇਕਰ ਅਸੀਂ ਇਕੱਠੇ ਹੋ ਕੇ ਕਰਦੇ ਕੰਮ, ਕਾਹਨੂੰ ਹਵਾਰਾ ਜੇਲ੍ਹਾਂ ਵਿੱਚ ਜ਼ਿੰਦਗੀ ਰੋਲਦਾ। ਅਜੇ ਵੀ ਵਾਰਸੋ ਕੌਮ ਦਿਓ ਕੁਝ ਸੋਝੀ ਕਰੀਏ, ਪਤਾ ਤਾਂ ਲੱਗ ਜਾਂਦਾ ਹੀ ਸਾਡੇ ਰੋਲ ਦਾ। ਆਓ ਆਪਾਂ ਰਲ ਮਿਲ ਕੇ ਸ਼ਾਨ ਬਣੀਏ ਕੌਮੀ ਇਨਸਾਫ ਮੋਰਚੇ ਦੀ, ਜਿਹੜਾ ਘੱਟ ਵੱਧ ਨਹੀਂ ਤੋਲਦਾ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣਾ, ਸਾਨੂੰ ਫਿਕਰ ਨਹੀਂ ਹੋਰ ਦਾ। ਸਿੰਘ ਜੇਲ੍ਹਾਂ ਚੋਂ ਬਾਹਰ ਲਿਆਉਣੇ, ਇਹ ਕੰਮ ਹੈਗਾ ਜ਼ੋਰ ਦਾ। ਬੈਰੋਂ ਪਰ ਹੱਥ ਜੋੜਦਾ, ਇਕੱਠੇ ਹੋ ਕੇ ਹੰਬਲਾ ਮਾਰੀਏ, ਦੂਰ ਕਰੀਏ ਜਿਹੜਾ ਬੱਦਲ ਸਿੱਖ ਕੌਮ ਤੇ ਘੋਰਦਾ। ਸਾਧ ਸੰਗਤ ਜੀ, ਮੈਂ ਖਾਸ ਕਰਕੇ ਪੁਆਧ ਦੇ ਇਲਾਕੇ ਨੂੰ ਬੇਨਤੀ ਕਰਦਾ, ਪੁਆਧ ਦੇ ਇਲਾਕੇ ਵਿੱਚ ਇਹ ਮੋਰਚਾ ਲੱਗਿਆ, ਸਾਨੂੰ ਆਪਣੇ ਘਰਾਂ ਵਿੱਚ ਬੈਠਣ ਦਾ, ਮੌਜ ਨਾਲ ਬੈਠਣ ਦਾ ਕੋਈ ਅਧਿਕਾਰ ਨਹੀਂ ਜਿੰਨਾ ਚਿਰ ਅਸੀਂ ਇਹ ਮੋਰਚਾ ਫਤਿਹ ਨਹੀਂ ਕਰਦੇ, ਕਿਉਂਕਿ ਦੂਰ ਤੋਂ ਆਉਣਾ ਸੰਗਤ ਨੂੰ ਔਖਾ। ਜਿਹੜੇ ਨੇੜੇ ਦੇ ਪਿੰਡ ਹਨ ਪੁਆਧ ਦੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕੌਮੀ ਇਨਸਾਫ ਮੋਰਚੇ ਵੱਲੋਂ 25 ਤਰੀਕ ਨੂੰ ਭਾਵੇਂ ਟਰੈਕਟਰਾਂ ਤੇ, ਕਾਸੀ ਤੇ, ਆਪਣੀਆਂ ਗੱਡੀਆਂ ਤੇ ਵਹੀਰਾਂ ਘੱਤ ਕੇ ਮੋਰਚੇ ਵਿੱਚ ਪਹੁੰਚੋ ਤੇ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਕਰਾਈਏ, ਬੇਅਦਬੀ ਦਾ ਇਨਸਾਫ ਲਈਏ। ਜੋ ਲਾਡਲੀਆਂ ਫੌਜਾਂ ਹਨ, ਇਹ ਕੌਮੀ ਇਨਸਾਫ ਮੋਰਚੇ ਦੀ ਰੀੜ੍ਹ ਦੀ ਹੱਡੀ ਹਨ, 2 ਸਾਲ ਤੋਂ ਡਟੇ ਹੋਏ ਹਨ। ਕਿਤੇ ਵੀ ਸਿੱਖ ਕੌਮ ਤੇ ਕੋਈ ਮਸਲਾ ਪੈਂਦਾ ਤਾਂ ਸਭ ਤੋਂ ਮੂਹਰੇ ਲਾਡਲੀਆਂ ਫੌਜਾਂ ਜਾਂਦੀਆਂ ਹਨ। ਮੈਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।